ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜ੍ਹੀ ਵੱਲੋਂ ਫਗਵਾੜਾ ਵਿਖੇ ਜਨਤਕ ਸੁਣਵਾਈ ਤਹਿਤ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਵਿਅਕਤੀਆਂ ਦੀਆਂ ਸ਼ਿਕਾਇਤਾਂ ਸੁਣੀਆਂ ਗਈਆਂ ਤੇ ਉਹਨਾਂ ਦੇ ਯੋਗ ਹੱਲ ਲਈ ਅਧਿਕਾਰੀਆਂ ਨੂੰ ਹੁਕਮ ਦਿੱਤੇ ਗਏ। N D T V Punjab news ਲਈ ਫਗਵਾੜਾ ਤੋਂ ਜੈ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਉਧਰ ਹੀ ਰਹੀਏ, ਉਧਰ ਇੱਧਰ ਨੂੰ ਸਾਈਡ ਤੇ ਹੋਈ ਜਾਓ ਜੀ। ਹਾਂਜੀ, ਸਾਈਡ ਤੇ ਅੱਗੇ ਨਾ ਆਓ ਸਰ, ਸਰ ਅੱਗੇ ਨਾ ਆਓ ਪਲੀਜ਼। ਕੀ ਫਾਇਦਾ ਯਾਰ।
ਮੇਰੇ ਲਈ ਤਾਂ ਮਾਣ ਵਾਲੀ ਗੱਲ ਹੈ ਕਿ ਮੇਰੇ ਭਰਾ ਇੰਨਾ ਸਤਿਕਾਰ ਦੇ ਰਹੇ।
ਨਾਲ।
ਹਾਂਜੀ ਸਰ।
ਆ ਲੈਂਦੇ ਬਾਕੀਆਂ। ਅੱਛਾ, ਆ ਗਿਆ ਸਰ ਹੈ ਕਰੋ।
ਹਾਂਜੀ ਹਾਂਜੀ ਕਰੋ। ਹਾਂਜੀ ਸਰ, ਹਾਂ ਠੀਕ ਹੈ ਜੀ, ਠੀਕ ਹੈ ਸਰ।
ਕਿਰਪਾ ਕਰਕੇ ਡਾਕਟਰ ਨਰਿੰਦਰ ਕਲਸੀ ਜੀ, ਪਲੀਜ਼ ਉਹਨਾਂ ਨੂੰ ਬੇਨਤੀ ਹੈ ਕਿ ਉਹ ਗੜੀ ਸਾਹਿਬ ਦੇ ਨਾਲ ਪਲੀਜ਼, ਪ੍ਰਧਾਨ ਜੀ ਨੂੰ ਬੇਨਤੀ ਹੈ।
ਖੜੋ ਤੇ ਮੈਂ ਮੋਰੇ ਲਾਓ, ਪਾਓ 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 ਪਾਓ।
ਇੱਕ ਹੈਗਾ ਆਪਣੇ ਨੀਟੇ ਜਿਹੜਾ ਪਟਾਕਾ ਮਾਰਕੀਟ ਦੇ ਬੈਕ ਤੇ।
ਧੰਨਵਾਦ, thank ਆਓ ਜੀ। ਮਹਿੰਦਰ ਸਿੰਘ ਸੈਣੀ, ਮੈਂ ਫੋਨ ਲਾਇਆ ਪਹਿਲਾਂ ਡੀਸੀ ਸਾਹਿਬ ਨੂੰ। ਡੀਸੀ ਸਾਹਿਬ ਨੂੰ ਪੁੱਛਿਆ, ਦੇਖੋ ਮੈਂ ਬਹੁਤਾ ਨਾ ਅਫਸਰਾਂ ਅਫਸਰਾਂ ਵਾਂਗੂ ਨਹੀਂ ਬੋਲਣਾ ਆਉਂਦਾ, ਦੇਸੀ ਜਿਹਾ ਹੀ ਬੰਦਾ ਆ, ਕਿਉਂਕਿ ਦੇਸੀ ਗੱਲ ਅਫਸਰਾਂ ਨੂੰ ਭਾਸ਼ਾ ਸਮਝ ਆ ਜਾਂਦੀ ਆ। ਅਸੀਂ ਸਰ ਸਰ ਕਰੀ ਜਾਈਏ, ਉਹ ਕਰੀਏ, ਇਹਨਾਂ ਨੂੰ ਸਮਝ ਨਹੀਂ ਆਉਂਦੀ। ਤੇ ਮੈਂ ਫਾਰਮੂਲਾ ਸਿੱਧਾ ਹੀ ਰੱਖਿਆ ਆ ਵਿਚਾਲੇ ਵਾਲਾ। ਅੱਗੇ ਮੈਨੂੰ ਕਹਿੰਦੇ ਹੁੰਦੇ ਸੀ ਗੜੀ ਕੱਬਾ ਬੋਲਦਾ, ਬਈ ਗੜੀ ਚ ਆਕੜ ਬੜੀ ਆ। ਹੁਣ ਕੰਮ ਆਉਂਦੀ ਆਕੜ? ਹੁਣ ਕੱਬਾਪਣ ਕੰਮ ਆਉਂਦਾ? ਬਈ ਇਹ ਤਾਂ ਇਦਾਂ ਕਹਿੰਦੇ ਹੁੰਦੇ ਸੀ ਜਦੋਂ ਮੈਂ ਪ੍ਰਧਾਨ ਆ, ਬਈ ਗੜੀ ਖੁਸਰਾ ਕਰ ਨਹੀਂ ਹੈਗਾ। ਸਮਝੇ ਨਾ? ਖੁਸਰੇ ਬਣ ਕੇ ਲੜਾਈਆਂ ਨਹੀਂ ਲੜੀਆਂ ਜਾਂਦੀਆਂ, ਮਰਦ ਬਣਨਾ ਪੈਂਦਾ ਆ, ਨਰ ਬਣਨਾ ਪੈਂਦਾ ਆ ਲੜਾਈਆਂ ਲੜਨ ਲਈ। ਔਰ ਮੈਂ ਜਦੋਂ ਫੋਨ ਕੀਤਾ ਡਾਇਰੈਕਟਰ ਸਾਹਿਬ, ਪਹਿਲਾਂ ਡੀਸੀ ਨੂੰ ਕੀਤਾ, ਮੈਂ ਕਿਹਾ ਹਾਂ ਜੀ ਡੀਸੀ ਸਾਹਿਬ, ਆਹ ਪ੍ਰਦੀਪ ਸਿੰਘ ਇਹਦਾ ਕੇਸ ਲੱਗਿਆ ਆ ਸੋਇਲ ਕੰਜ਼ਰਵੇਸ਼ਨ ਡਿਪਾਰਟਮੈਂਟ ਤੁਹਾਡੇ ਅੰਡਰ, ਇਹਨੂੰ ਇਹ ਪੁੱਛ ਕੇ ਇਦਾਂ ਹੀ ਉੱਤਰ ਦੱਸ ਦਿਓ ਕਿ ਜਿਹੜਾ ਪ੍ਰਦੀਪ ਸਿੰਘ ਵਾ ਇਹਦੀ ਛੁੱਟੀ ਕਿਉਂ ਨਹੀਂ ਮਨਜ਼ੂਰ ਕਰਦੇ? ਤਰੱਕੀਆਂ ਦਾ ਕੇਸ ਲੜ ਰਹੇ, ਪ੍ਰਮੋਸ਼ਨ ਦਾ। ਤੇ ਜਾਤ ਪਾਤ ਇੰਨੀ ਆ, ਦਿਮਾਗ 'ਚ ਕੂੜਾ ਇੰਨਾ ਹੀ ਭਰਿਆ ਆ, ਜਿਹੜਾ ਹੱਕ ਲਈ ਲੜ ਰਿਹਾ ਉਹਨੂੰ ਮੈਦਾਨ 'ਚ ਨਹੀਂ ਵੜਨ ਦਿੰਦੇ। ਕਹਿੰਦਾ ਜੀ ਮੈਂ ਪੁੱਛ ਕੇ ਦੱਸਦਾ। ਉਹ ਵਿਚਾਰਾ ਨਵਾਂ ਸ਼ਹਿਰ ਵਾਲਾ ਡੀਸੀ ਪਹਿਲਾਂ ਤਾਂ ਸੁਸਤ ਸਸਤ ਹੀ ਆ, ਉਹਦੀ ਬੈਕ ਕਾਲ ਤਾਂ ਆਈ ਨਹੀਂ ਹੈਗੀ। ਮੈਨੂੰ ਵੀ ਪਤਾ ਸੀ ਬਈ ਇਹਦੀ ਬੈਕ ਕਾਲ ਤਾਂ ਢਿੱਲਾ ਮੱਠਾ ਰਹਿੰਦਾ ਹੈ। ਤੇ ਮੈਂ ਸਿੱਧਾ ਹੀ ਉਹਨੂੰ ਫੋਨ ਲਾਇਆ ਪਹਿਲਾਂ ਡਾਇਰੈਕਟਰ ਨੂੰ, ਕਿਆ ਨਾਮ ਸੀ ਉਹਦਾ? ਸੈਣੀ। ਤੇ ਮੈਂ ਉਹਨਾਂ ਨਾਲ ਗੱਲ ਕੀਤੀ ਬਈ ਇਹ ਤਰੱਕੀਆਂ ਦੀ ਲੜਾਈ ਆ, ਦਲਿਤ ਦੀ ਤਰੱਕੀ, ਇਹਨੂੰ ਤੁਸੀਂ ਛੁੱਟੀ ਦੇਣ ਤੋਂ ਨਹੀਂ ਰੋਕ ਸਕਦੇ, ਇਹਦਾ ਰਾਈਟ ਹੈ। ਤੇ ਜੇ ਰੋਕੀ ਆ ਉਹਦਾ ਨਾਂ ਪਤਾ ਪੜਤਾਲ ਭੇਜ, ਤੇ ਜੇ ਤੁਸੀਂ ਰੋਕੀ ਆ ਤਾਂ ਆਪਣਾ ਨਾਂ ਭੇਜ ਦਿਓ, ਮੈਂ ਐਸਸੀ ਐਸਟੀ ਦਾ ਪਰਚਾ ਦਰਜ ਕਰਾਉਣਾ ਤੁਹਾਡੇ ਤੇ।
ਹੈਂ? ਨਾ ਨਾ ਨਾ, ਉਹ ਬਾਠ ਨੂੰ ਕਿਹਾ। ਫੇਰ ਮੈਨੂੰ ਤਸੱਲੀ ਨਾ ਆਈ, ਮੈਂ ਕਿਹਾ ਪੰਜ ਸੱਤ ਜਣੇ ਆਏ ਹੋ ਆ, ਇਹਨਾਂ ਨੇ ਕਹਿਣਾ ਗੜੀ ਸਾਹਿਬ ਪਤਾ ਨਹੀਂ ਕੋਈ ਮਨ 'ਚ ਕੋਈ ਭੇਦ ਭਾਵ ਨਾ ਰੱਖਦਾ ਹੋਵੇ। ਚੁੰਬਰ ਸਾਹਿਬ ਕਿੱਥੇ ਕੋਲੇ ਖੜਾ ਆ। ਹੁਣ ਮੈਂ ਚੁੰਬਰ ਸਾਹਿਬ ਕਰਕੇ ਮੈਂ ਫੋਨ, ਮੈਂ ਕਿਹਾ ਤੂੰ ਬਾਠ ਨੂੰ ਵੀ ਲਾ ਇੱਕ ਵਾਰੀ, ਨੰਬਰ ਲਿਆ ਉਹਦਾ। ਮੈਂ ਕਿਹਾ ਬਈ ਬਾਠ ਕਿਹੜਾ ਆ? ਬਾਠ ਦੋ ਆ ਸਾਡੇ ਇਲਾਕੇ 'ਚ, ਇੱਕ ਗੁੱਜਰ ਭਾਈਚਾਰੇ ਵਾਲਾ ਵੀ ਬਾਠ ਵਾ, ਇੱਕ ਪਿੰਡਰ ਸਾਹਿਬ ਤੁਹਾਡਾ ਜੱਟਾਂ ਵਾਲਾ ਵੀ ਬਾਠ ਵਾ। ਮੈਂ ਕਿਹਾ ਵੀ ਤੂੰ ਬਾਠ ਕਿਹੜਾ, ਜੱਟਾਂ ਵਾਲਾ ਕਿ ਗੁੱਜਰਾਂ ਵਾਲਾ? ਕਹਿੰਦਾ ਜੀ ਇਹਦਾ ਕਿਆ ਮਤਲਬ? ਮੈਂ ਪਿੱਛੇ ਲਾਏ ਆ, ਗੋਤ ਲਾਏ ਆ। ਕਹਿੰਦਾ ਜੀ ਮੈਂ ਜੱਟਾਂ ਵਾਲਾ ਬਾਠ। ਮੈਂ ਕਿਹਾ ਵੀ ਜਿਹੜਾ ਪ੍ਰਦੀਪ ਸਿੰਘ ਦੀ ਛੁੱਟੀ ਤੁਸੀਂ ਰੋਕੀ ਆ, ਮੈਂ ਕਿਹਾ ਤਰੱਕੀ ਤੂੰ ਦੇਣੀ ਆ ਕਿ ਸਰਕਾਰ ਨੇ? ਕਹਿੰਦਾ ਸਰਕਾਰ ਨੇ। ਤਰੱਕੀ ਇਹਨੂੰ ਹੱਕ ਦੀ ਲੜਾਈ ਲੜ ਸਕਦਾ? ਕਹਿੰਦਾ ਲੜ ਸਕਦਾ। ਤੈਂ ਛੁੱਟੀ ਰੋਕ ਕੇ ਆਪਣੇ ਸਿਰ 'ਚ ਸੁਆਹ ਕਿਉਂ ਪਾਈ ਫਿਰ? ਦੱਸ ਕਿਉਂ ਪਾਣਾ ਸੁਆਹ? ਪਵਾਵਾਂ ਫਿਰ, ਪਾਵਾਂ ਤੇਰੇ ਸਿਰ 'ਚ ਮੈਂ ਇੱਥੋਂ ਇੱਥੋਂ ਭੇਜਾਂ ਫਿਰ ਸੁਆਹ ਭੇਜ ਦਿੰਦਾ ਪਾਣ ਨੂੰ ਤੇਰੇ ਸਿਰ। ਮੇਰੀ ਬੇਨਤੀ ਆ ਤੁਹਾਡੇ ਅੱਗੇ, ਮੇਰਾ ਇਦਾਂ ਦਾ ਬਿਲਕੁਲ ਸੁਭਾਅ ਨਹੀਂ ਹੈਗਾ, ਪਰ ਜਦੋਂ ਮੈਂ ਕੌਮੀ ਦੁੱਖ ਦਰਦ ਦੇਖਦਾ, ਮੈਨੂੰ ਤਾਂ ਮੇਰੇ ਮਾਂ ਪਿਓ ਨੇ ਜੀ ਕਹਿਣਾ ਤੇ ਜੀ ਸੁਣਨਾ ਸਿਖਾਇਆ। ਮੇਰੇ ਮਾਂ ਪਿਓ ਦਾ ਕੋਈ ਕਸੂਰ ਨਹੀਂ ਇਸ ਭਾਸ਼ਾ 'ਚ। ਇਹ ਜਿਹੜੇ ਗਰੀਬ ਦਾ ਦੁੱਖ ਹੈ, ਦਰਦ ਹੈ, ਇਹ ਟਿਕਣ ਨਹੀਂ ਦਿੰਦਾ ਮੈਨੂੰ, ਇਹ ਮੈਨੂੰ ਟਿਕਣ ਨਹੀਂ ਦਿੰਦਾ। ਸਾਡੇ ਪਿੰਡਰ ਸਾਹਿਬ ਬੈਠੇ ਤੁਹਾਡੇ 'ਚ, ਅਸੀਂ ਇਕੱਠਿਆਂ ਦੀ ਜੌਬ ਕੀਤੀ। ਮੈਂ ਨਿਊਜ਼ੀਲੈਂਡ ਗਿਆ, ਇਹਨਾਂ ਦਾ ਬੇਟਾ ਆਸਟ੍ਰੇਲੀਆ, ਇੱਕ ਨਾਲ ਉਹਨਾਂ ਦੇ ਮਿੱਤਰ ਸ਼ਰਮਾ ਜੀ, ਤੇ ਦੋਏ ਜਣੇ ਮੈਨੂੰ ਆਸਟ੍ਰੇਲੀਆ ਤੋਂ ਨਿਊਜ਼ੀਲੈਂਡ ਮਿਲਣ ਆ ਗਏ। ਮੇਰੇ ਦਿਮਾਗ 'ਚ ਖਟਕੀ ਗੱਲ, ਮੈਂ ਕਿਹਾ ਯਾਰ ਤੂੰ ਐਡੀ ਦੂਰੋਂ ਆਇਆ, ਬਿਨਾਂ ਗੱਲ ਤੋਂ ਨਹੀਂ ਆਇਆ, ਵੀ ਮੈਨੂੰ ਲੱਗਦਾ ਕਿ ਮੇਰਾ ਟੱਬਰ, ਕਿਉਂਕਿ ਇਹ ਵੀ ਮੇਰਾ ਟੱਬਰ ਹੈ, ਵੀ ਮੈਂ ਕਿਹਾ ਮੇਰਾ ਟੱਬਰ ਕਿਸੇ ਮੁਸ਼ਕਲ 'ਚ ਵਾ, ਕਿਉਂਕਿ ਪੰਦਰਾਂ ਦਿਨ ਪਹਿਲਾਂ ਡਾਕਟਰ ਸਾਹਿਬ ਮੈਨੂੰ ਪੁੱਛਦੇ ਸੀ, ਗੜੀ ਸਾਹਿਬ ਮਿਲਣਾ ਮਿਲਣਾ ਮਿਲਣਾ। ਉਹ ਕਿਤੇ ਲੁਧਿਆਣੇ ਟੱਕਰ ਗਏ, ਲੇਕਿਨ ਉਹ ਰਸ਼ ਹੀ ਇੰਨਾ ਸੀ, ਡੇਢ ਦੋ ਹਜ਼ਾਰ ਬੰਦਾ ਸੀ ਉਦਣ, ਤੇ ਉਹ ਗੱਲ ਨਾ ਹੋਈ ਚੱਜ ਨਾਲ। ਫੋਨ ਤੇ ਮਾੜੀ ਮੋਟੀ ਕੀਤੀ, ਕੰਮ ਹੀ ਇੰਨਾ ਹੁੰਦਾ ਕਈ ਵਾਰ ਫੋਨ ਤੇ ਭੁੱਲ ਜਾਂਦੀ ਆ। ਮੈਂ ਇਹਨਾਂ ਦੀ ਬੇਟੀ ਨੂੰ ਪੁੱਛਿਆ, ਉਹ ਵੀ ਡਾਕਟਰ ਨੇ, ਬੀ ਡੀ ਐਸ, ਵੱਡਾ ਹਸਪੀਟਲ, ਵੱਡਾ ਇੱਕ ਮਿਲੀਅਨ ਡਾਲਰ ਤਾਂ ਤਨਖਾਹ ਹੀ ਦਿੰਦੇ ਹਰ ਸਾਲ, ਵੱਡਾ ਹਸਪਤਾਲ। ਤੇ ਮੈਂ ਕਿਹਾ ਯਾਰ ਡਾਕਟਰ ਗੱਲ ਸੁਣ ਤੂੰ ਮੇਰੀ, ਗੱ- ਤਾਂ ਗੱਡੀ 'ਚ ਇਕੱਠੇ ਹੀ ਬੈਠੇ ਸੀ। ਮੈਂ ਯਾਰ ਕੋਈ ਮੁਸ਼ਕਲ ਹੈ ਵੀ ਮੇਰਾ ਤਾਂ ਮਿਲਣੇ ਵਾਲਾ ਨਿਊਜ਼ੀਲੈਂਡ ਪ੍ਰੋਗਰਾਮ ਗਿਆਰਾਂ ਵਜੇ ਤੱਕ ਨਹੀਂ ਖਤਮ ਹੋਣਾ, ਮੈਂ ਤਾਂ ਆਲਰੇਡੀ ਦੋ ਘੰਟੇ ਲੇਟ ਚੱਲ ਰਿਹਾ। ਸਿੱਧਾ ਦੱਸ ਕੇ ਕਿਆ ਮੁਸ਼ਕਲ? ਕਹਿੰਦਾ ਗੜੀ ਸਾਹਿਬ ਬੈਠ ਕੇ ਕਰ ਲਈਏ ਨਾ, ਬਸ ਜਗੇ ਇੰਨਾ ਵੀ ਮੈਂ ਕਰਾਂ ਨਾ ਕਰਾਂ ਦੁਚਿੱਤੀ 'ਚ। ਮੈਂ ਕਮਰਾ ਕਿੱਥੇ? ਕਹਿੰਦੇ ਫਲਾਨੀ ਜਗ੍ਹਾ। ਕਮਰੇ 'ਚ ਬੈਠੇ, ਪ੍ਰੋਗਰਾਮ ਮੈਂ ਕੈਂਸਲ ਕੀਤੇ, ਮੈਂ ਗੱਲ ਸੁਣੀ, ਐਸਐਸਪੀ ਕਪੂਰਥਲਾ ਨੂੰ ਸਪੀਕਰ ਲਾ ਕੇ ਫੋਨ ਲਾਇਆ। ਫੋਨ ਲਾ ਕੇ ਕਿਹਾ ਇਹਨਾਂ ਨਾਲ ਧੱਕਾ ਹੋ ਰਿਹਾ, ਕੁੜੀ ਬਿਨਾਂ ਦਾਜ ਦਹੇਜ ਤੋਂ ਵਿਆਹੀ ਆ, ਕੁੜੀ ਆਸਟ੍ਰੇਲੀਆ ਪੁੱਜ ਗਈ ਆ, ਮੁੰਡਾ ਕੁੜੀ ਨੇ ਪਾਗਲ ਕਰਤਾ ਆ, ਦਿਮਾਗੀ ਤੌਰ ਤੇ ਇੰਨਾ ਪਰੇਸ਼ਾਨ ਡਿਪਰੈਸ ਹੋ ਗਿਆ, ਮੁੰਡਾ ਵਾਪਸ ਆਸਟ੍ਰੇਲੀਆ ਤੋਂ ਇੰਡੀਆ ਗਿਆ, ਕੀ ਕਸੂਰ?
ਇਹਦਾ ਕੀ ਕਸੂਰ? ਕਹਿੰਦਾ ਇਹ ਤਾਂ ਜ਼ਿਮੀਦਾਰ ਵਾ। ਮੈਂ ਕਿਹਾ ਜ਼ਿਮੀਦਾਰ ਬੰਦੇ ਨਹੀਂ ਹੁੰਦੇ, ਇਹ ਮੇਰੇ ਆ। ਪ੍ਰੋਫੈਸਰ ਸਾਹਿਬ, ਪ੍ਰਸ਼ਾਸਨ ਤਾਂ ਪੁੱਛਦਾ ਜਦੋਂ ਮੈਂ ਵੱਖ ਵੱਖ, ਮੇਰੇ ਕੋਲ ਹਰ ਜਾਤ ਹਰ ਧਰਮ ਦੇ ਕੇਸ ਹੈ। ਔਰ ਮੈਂ ਫਿਰ ਬੇਨਤੀ ਕਰਦਾ, ਤੁਸੀਂ ਵੀ ਇਦਾਂ ਦੇ ਬਣਿਓ। ਮੇਰੀ ਬੇਨਤੀ ਆ, ਤੁਸੀਂ ਵੀ ਇਦਾਂ ਦੇ ਬਣਿਓ। ਜਾਤ ਨਾ ਦੇਖਿਓ ਜਦੋਂ ਕਿਸੇ ਦੀ ਬਾਂਹ ਫੜਨ ਦੀ ਵਾਰੀ ਆਈ, ਧਰਮ ਨਾ ਦੇਖਿਓ, ਪਾਰਟੀ ਵੀ ਨਾ ਦੇਖਿਓ। ਖਿਆਲ ਕਰਨਾ, ਪਾਰਟੀ ਵੀ ਦੇਖਣੀ ਨਹੀਂ। ਜਿਹੜਾ ਦੁਖੀ ਦਿਖਿਆ ਆ ਗਿਆ ਸੀ। ਮੈਂ ਡਾਕਟਰ ਸਾਹਿਬ ਨੂੰ ਫੋਨ ਕੀਤਾ, ਮੈਂ ਕਿਹਾ ਡਾਕਟਰ ਸਾਹਿਬ ਚਾਦਰ ਲੈ ਕੇ ਸੌ ਜਾ, ਹਵਾ ਵੀ ਤੇਰੇ ਵੱਲ ਨੂੰ ਦੇਖੋ। ਤੂੰ ਮੇਰਾ ਭਰਾ ਹੈ ਛੋਟਾ, ਹਵਾ ਵੀ ਦੇਖੋ ਜੀ। ਮੈਂ ਕਿਉਂ ਸੁਣਾਈ ਗੱਲ? ਇਸ ਕਰਕੇ ਨਹੀਂ ਸੁਣਾਈ ਕਿ ਡਾਕਟਰ ਸਾਹਿਬ ਲਈ ਕੀਤਾ, ਇਸ ਕਰਕੇ ਸੁਣਾਈ ਜੇ ਤੁਸੀਂ ਮੈਨੂੰ ਆਪਣਾ ਭਰਾ ਮੰਨਦੇ ਆ ਤਾਂ ਮੇਰੀ ਸੋਚ ਇਹ ਆ, ਤੁਸੀਂ ਵੀ ਇਹ ਸੋਚਦੇ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰਦਾਰ ਜਸਵੀਰ ਸਿੰਘ ਗੜੀ ਜੀ, ਉਹਨਾਂ ਦੇ ਨਾਲ ਬੈਠੇ ਪ੍ਰੋਫੈਸਰ ਜਲੋਵਾ ਜੀ ਔਰ ਉਹਨਾਂ ਦੇ ਨਾਲ ਸਾਡੇ ਕਲਸੀ ਸਾਹਿਬ। ਅੱਜ ਇੱਕ ਨਾਨ ਪੋਲੀਟੀਕਲ ਪ੍ਰੋਗਰਾਮ ਜਿਹੜਾ ਗੜੀ ਸਾਹਿਬ ਨੇ ਪਹਿਲ ਕਰਦਿਆਂ ਕਿ ਸਾਰੇ ਸਮਾਜ ਦੇ ਲੋਕ ਜਿਹੜੇ ਆਪਣੀਆਂ ਆਪਣੀਆਂ ਕੋਈ ਵੀ ਸਮਾਜ ਦੀਆਂ ਪ੍ਰੋਬਲਮ ਆ, ਉਹ ਲੈ ਕੇ ਸਿਟੀ ਹਾਰਟ ਦੇ ਵਿੱਚ ਇਕੱਠੇ ਹੋਣ, ਕਿਉਂਕਿ ਕਈ ਵਾਰੀ ਇਹ ਮਨ ਦੇ ਵਿੱਚ ਹੁੰਦਾ ਆ ਕਿ ਸ਼ਾਇਦ ਪੋਲੀਟੀਕਲ ਪਾਵਰਾਂ ਜਿਹੜੀਆਂ ਹੈਗੀਆਂ ਵੀ ਅਸੀਂ ਉਹਨਾਂ ਦੇ ਨਾਲ ਜਾਵਾਂਗੇ ਤਾਂ ਸਾਡੀ ਗੱਲ ਸੁਣੀ ਜਾਊਗੀ। ਪਰ ਅੱਜ ਦਾ ਜਿਹੜਾ ਹੈ ਚੇਅਰਮੈਨ ਸਾਹਿਬ ਨੇ ਖੁੱਲ੍ਹਾ ਸੱਦਾ ਦਿੱਤਾ ਕਿ ਜੇ ਕਿਸੇ ਦੀ ਵੀ ਕੋਈ ਪ੍ਰੋਬਲਮ ਆ, ਆਪਾਂ ਉਹਨੂੰ ਸੋਲਵ ਕਰਨੇ ਬੈਠੇ ਆ। ਬਿਲਕੁਲ ਇਸ ਗੱਲ ਦੇ ਨਹੀਂ ਕਰਨਾ ਕਿ ਮੈਂ ਜਿਹੜੀ ਤੁਹਾਡੀ ਗੱਲ ਨਹੀਂ ਸੁਣਾਂਗਾ।
ਸਾਥੀ ਸਾਡੇ ਐਸਸੀ ਅਧਿਕਾਰੀ ਜਿਨ੍ਹਾਂ ਨੇ ਆਪਣੀ ਸੀਨੀਅਰਤਾ ਦੇ ਆਧਾਰ ਰਿਟਾਇਰ ਹੋ ਚੁੱਕੇ ਨੇ ਔਰ ਅਸੀਂ ਆਪਣੀ ਲੜਾਈ ਜਿਹੜੀ ਆ ਦੋ ਹਜ਼ਾਰ ਅਠਾਰਾਂ ਤੋਂ ਲਗਾਤਾਰ ਲੜ ਰਹੇ ਆ, ਪਰ ਉਹਦਾ ਇੱਕ ਬੈਨੀਫਿਟ ਸਾਨੂੰ ਇਹ ਹੋਇਆ।
ਮਾਨਯੋਗ ਸਰਦਾਰ ਜਸਵੀਰ ਸਿੰਘ ਗੜੀ ਜੀ, ਚੇਅਰਮੈਨ ਐਸਸੀ ਕਮਿਸ਼ਨ ਪੰਜਾਬ।
ਦੇਖੋ, ਅੱਜ ਮੈਂ ਫਗਵਾੜੇ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਵਜੋਂ ਪੰਜਾਬ ਦੇ ਫਗਵਾੜੇ ਦੇ ਇਲਾਕੇ ਦੇ ਲੋਕਾਂ ਦੇ ਦੁੱਖ ਦਰਦ ਸੁਣਨ ਲਈ ਪੁੱਜਾ ਆ ਔਰ ਇਹ 'ਚ ਬਹੁਤ ਤਰ੍ਹਾਂ ਦੀਆਂ ਸ਼ਿਕਾਇਤਾਂ, ਜ਼ੁਲਮ, ਅੱਤਿਆਚਾਰ, ਕੋਈ ਅਣਗਹਿਲੀ, ਕਿਤੇ ਪ੍ਰਮੋਸ਼ਨ, ਕਿਤੇ ਪੋਸਟ ਮੈਟ੍ਰਿਕ, ਕੋਈ ਗਲੀ ਦਾ ਰੌਲਾ, ਕਿਤੇ ਗ੍ਰਾਂਟ ਦਾ ਰੌਲਾ, ਕਿਤੇ ਛੱਪੜ ਦਾ ਰੌਲਾ, ਇਹ ਸਾਰੀਆਂ ਚੀਜ਼ਾਂ ਚੱਲਦੀਆਂ।
ਜਿਹੜਾ ਸਰਕਾਰੀ ਇੱਕ ਮੈਸੇਜ ਕੱਲ੍ਹ ਮੀਡੀਆ ਨੂੰ ਲੱਗਾ, ਉਹਦੇ ਵਿੱਚ ਇੱਕ ਬੜਾ ਸੈਂਸਿਟਿਵ ਮੁੱਦਾ ਫਗਵਾੜੇ ਚੱਲ ਰਿਹਾ, ਜਿਹੜਾ ਗਊ ਹਤਿਆਰੇ ਕੋਈ ਆਰੋਪ ਆਰੋਪੀ ਪਾਏ ਗਏ, ਪੁਲਿਸ ਨੇ ਪਰਚਾ ਨੌ ਦਸ ਬੰਦਿਆਂ ਦੇ ਕੀਤਾ। ਉਹਨਾਂ ਵਿੱਚੋਂ ਕਿਹੜੇ ਦੋ ਪਰਸਨ ਨੇ ਜਿਨ੍ਹਾਂ ਨੇ ਤੁਹਾਨੂੰ ਸ਼ਿਕਾਇਤ ਕੀਤੀ ਹੈ ਤੇ ਕੀ ਇੱਕ ਕਰਨ ਜਾ ਰਹੇ ਹੋ?
ਮੇਰੇ ਕੋਲ ਇੱਥੋਂ ਦੇ ਕੌਂਸਲਰ ਬੀਬੀ ਆ, ਉਹਨਾਂ ਦੇ ਮਾਧਿਅਮ ਤੋਂ ਸ਼ਿਕਾਇਤ ਆਈ ਸੀ ਔਰ ਉਹਦੀ ਸੁਣਵਾਈ ਜਿਹੜੀ ਆ ਬਕਾਇਦਾ ਮੋਹਰੇ ਸਤੰਬਰ ਮਹੀਨੇ 'ਚ ਲੱਗੀ ਹੋਈ ਆ ਨੌ ਦਸ ਤਰੀਕ ਦੀ। ਅੱਜ ਮੈਂ ਉਸ ਸੰਬੰਧੀ ਜਿਹੜਾ ਡਿਪਾਰਟਮੈਂਟ ਨੂੰ ਮਿਲਿਆ, ਮਾਨਯੋਗ ਐਸ ਪੀ ਮੈਡਮ ਆਏ ਸੀ ਚਾਹਲ ਸਾਹਿਬ ਔਰ ਡੀ ਐਸ ਪੀ ਸਾਹਿਬ, ਔਰ ਸੰਬੰਧਿਤ ਇਨਕੁਆਰੀ ਅਫਸਰ ਐਸਐਚਓ ਬੀਬੀ ਊਸ਼ਾ ਰਾਣੀ ਜੀ, ਬਕਾਇਦਾ ਵਿਸਥਾਰ ਦੇ ਨਾਲ ਉਹ ਪਾਰਟੀ ਵੀ ਬੁਲਾਈ ਸੀ, ਉਹਨਾਂ ਨਾਲ ਗੱਲਬਾਤ ਕੀਤੀ ਆ, ਲੇਕਿਨ ਉਹਦੀ ਅਸਲੀ ਜਿਹੜੀ ਸੁਣਵਾਈ ਆ ਉਹ ਉਹ ਸਾਰੀ ਦੀ ਸਾਰੀ ਸੈਕਟਰੀਏਟ ਹੋਈ।
ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਦੱਸਿਆ ਗਿਆ ਮਤਲਬ ਕਿੱਥੇ ਕਾਰਵਾਈ ਪਹੁੰਚੀ ਹੈ? ਕਿਉਂਕਿ ਹਾਲੇ ਤੱਕ ਮੀਡੀਆ ਨੂੰ ਤਾਂ ਬਰੀਫ ਨਹੀਂ ਕੀਤਾ ਗਿਆ ਚੰਗੀ ਤਰ੍ਹਾਂ।
ਜੋ ਜੋ ਪੁਲਿਸ ਵਿਭਾਗ ਨੇ ਦੱਸਿਆ, ਉਸ ਸੰਬੰਧੀ ਡਾਕੂਮੈਂਟ ਮੰਗ ਲਏ ਆ। ਜਦ ਤੱਕ ਮੈਂ ਡਾਕੂਮੈਂਟ ਡਾਕੂਮੈਂਟ ਵਗੈਰਾ ਦੇਖ ਨਹੀਂ ਲੈਂਦਾ, ਉਦੋਂ ਤੱਕ ਮੈਂ ਇਸ ਸੰਬੰਧੀ ਜ਼ਿਆਦਾ ਜਾਣਕਾਰੀ ਨਹੀਂ ਦੇ ਸਕਦਾ।